ਚੜਦੀ ਕਲਾ ਪੰਜਾਬ نیوز ਤੇ ਇਸ ਵੇਲੇ ਦੀ ਖਬਰ ਗੁਰਦਾਸਪੁਰ ਤੋਂ ਜ਼ਿਲ੍ਹਾ ਗੁਰਦਾਸਪੁਰ ਦੇ ਕਸਬਾ ਡੇਰਾ ਬਾਬਾ ਨਾਨਕ ਪਿੰਡ ਸ਼ਾਹਪੁਰ ਵਿੱਚ ਵੀ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਦੇ ਹਮਲੇ ਦਾ ਪਹਿਲਾ ਮਾਮਲਾ ਸਾਹਮਣੇ ਆ ਗਿਆ ਹੈ ਕਿਸਾਨ ਬਲਵਿੰਦਰ ਸਿੰਘ ਸਹੂਰੀਆ ਦੀ ਕਣਕ ਦੀ ਫਸਲ ਤੇ ਗੁਲਾਬੀ ਸੁੰਡੀ ਦਾ ਹਮਲਾ ਹੋਣ ਨਾਲ ਕਰੀਬ 3 ਏਕੜ ਫਸਲ ਬਰਬਾਦ ਹੋ ਗਈ ਹੈ ਗੁਰਦਾਸਪੁਰ ਤੋਂ ਬਿਊਰੋ ਰਿਪੋਰਟ ਇਹ ਮਾਮਲਾ ਜੀ ਕਣਕ ਨੂੰ ਗੁਲਾਬੀ ਸੁੰਡੀ ਦਾ ਮਾਮਲਾ ਜੀ ਅਸੀਂ ਮਹਿੰਗੇ ਭਾਅ ਦੀ ਡੀਏਪੀ ਪਹਿਲਾਂ ਡੀਏਪੀ ਨਹੀਂ ਮਿਲਦੀ ਤੇ ਵੀ ਵੀ ਮਹਿੰਗੇ ਭਾਅ ਦਾ ਪਾਇਆ ਪੰਜਾਬ ਸਰਕਾਰ ਜਿਹਦਾ ਮਹਲ ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਕਹਿੰਦੇ ਸੀ ਵੀ ਪਰਾਲੀ ਦਾ ਸਾੜੋ ਵਿੱਚ ਵਾਓ ਅਸੀਂ ਵਿੱਚ ਪਰਾਲੀ ਵਾਈ ਆ ਉਹ ਵੇਖ ਲਓ ਵੀ ਤੁਹਾਡੇ ਸਾਹਮਣੇ ਵੀ ਇਹ ਸੁੰਡੀ ਦਾ ਸਾਰਾ ਫਸਲ ਸਾਡੀ ਜਿਹੜੀ 3 ਏਕੜ ਜਿਹੜੀ ਉਹ ਖਰਾਬ ਹੋ ਚੁੱਕੀ ਹੈ ਤੇ ਅੱਜ ਮੈਕਮੇ ਵਾਲੇ ਆਏ ਨੇ ਇਹ 3 ਸਾਲ ਤੋਂ ਅਸੀਂ ਅੱਗ ਨਹੀਂ ਲਾ ਰਹੇ ਐਰਕ ਵੀ ਨਹੀਂ ਹੈ ਅੱਗ ਲਾਈ ਇਹਨਾਂ ਦੇ ਨਿਰਦੇਸ਼ਾਂ ਅਨੁਸਾਰ ਈ ਅੱਗ ਨਹੀਂ ਲਾਉਣੀ ਤੇ ਅਸੀਂ ਅੱਗ ਨਹੀਂ ਲਾਈ ਤੇ ਅੱਗ ਨਾ ਲਾਉਣ ਦਾ ਰਿਜ਼ਲਟ ਵੇਖ ਲਓ ਵੀ ਆਹ ਵੇਖੋ ਸਾਡੀ ਸੁੰਡੀ ਇਹਦੇ ਵਿੱਚ ਖੇਤਾਂ ਦੇ ਵਿੱਚ ਜਿੱਦਾਂ ਪਈ ਹੈ ਕਲਾਬੀ ਸੁੰਡੀ ਕਣਕ ਜਿਹੜੀ ਸਾਰੀ ਨੈਸ਼ਨਲ ਦੀ ਜਾਂਦੀ ਪਾਣੀ ਲਾਉਣ ਤੋਂ ਬਾਅਦ ਹੁਣ ਮਹਿਕਮੇ ਅਧਿਕਾਰੀਆਂ ਦੱਸਿਆ ਏਡੀਓ ਸਾਹਿਬ ਆਏ ਨੇ ਤੇ ਮਤਲਬ ਸਾਡੇ ਇੰਸਪੈਕਟਰ ਸਾਹਿਬ ਆਏ ਨੇ ਉਹਨਾਂ ਨੂੰ ਵਿਖਾਇਆ ਉਹਨਾਂ ਦੇ ਧਿਆਨ ਚ ਲਿਆਂਦਾ ਉਹ ਹੁਣ ਵੇਖੋ ਜਿਹੜੀ ਸਪਰੇਅ ਦੱਸਣਗੇ ਫਿਰ ਉਹ ਸਪਰੇਅ ਉੱਤੇ ਕਰਾਂਗੇ ਉਹਨਾਂ ਵਿਚਾਰੇ ਆਏ ਨੇ ਮੌਕਾ ਵੇਖਿਆ ਉਹਨਾਂ ਨੇ ਤਤੀ ਹੈ ਜੀ ਪ੍ਰਾਲੀ ਜਿਹੜੀ ਖੇਤ ਦੇ ਵਿੱਚ ਵਾਈ ਆ ਪ੍ਰਾਲੀ ਦੇ ਵਿੱਚ ਪਹਿਲਾਂ ਹੀ ਅੰਡੇ ਹੁੰਦੇ ਨੇ ਸੁੰਡੀ ਦੇ ਤੋਂ ਪ੍ਰਾਲੀ ਕਿਸੇ ਬਨੇ ਲੱਗਦੀ ਉਹਨਾਂ ਅੰਡਿਆਂ ਨਾਲ ਹੀ ਪ੍ਰਾਲੀ ਨਾਲ ਸੁੰਡੀ ਪੈ ਜਾਂਦੀ ਆ ਅਸੀਂ ਸਰਕਾਰ ਨੂੰ ਪੁਰਜੇਲ ਅਪੀਲ ਕਰਦੇ ਆ ਵੀ ਪ੍ਰਾਲੀ ਦਾ ਕੋਈ ਮਸਲਾ ਹੱਲ ਕੀਤਾ ਜਾਵੇ ਜੇ ਨਹੀਂ ਤੇ ਕਿਸਾਨ ਦਿਨੋਂ ਦਿਨ ਮਰਦਾ ਜਾਏਗਾ ਇਹਦੇ ਨਾਲ ਤੇ ਸਰਕਾਰ ਆਪਣੇ ਵਾਦੇ ਪੂਰੇ ਕਰੀ ਜਾਂਦੀ ਕਿਸਾਨ ਨਾਲ ਬਿਲਕੁਲ ਨਹੀਂ ਵਿੰਦੀ ਹੁਣ ਆ ਜਾ ਝੋਨਾ ਰੋਲਿਆ ਵੀ ਸਰਕਾਰ ਦੀ ਦੇਣੀ ਆ ਹੋਰ ਕਿਸੇ ਦੀ ਦੇਣ ਨਹੀਂ ਸੈਂਟਰ ਦੀ ਵੀ ਹੋਏਗੀ ਪੰਜਾਬ ਗਵਰਨਮੈਂਟ ਦੀ ਵੀ ਹੋਏਗੀ ਗਾੜੀ ਸੈਲਰ ਵਾਲਾ ਤੇ 83 ਤੇ ਨਾਲ ਹੀ ਕਿਸਾਨ ਕਿਸਾਨਾਂ ਤੇ ਵੀ ਜਾਣ ਨਹੀਂ ਕਿ ਬਿਲਕੁਲ ਕੁਕੇ ਕੁਛ ਨਹੀਂ ਕਿ ਰਲ ਮਿਲ ਕੇ ਲੁੱਟ ਹੋਈ ਹੈ ਜੋ ਇਹ ਸਰਕਾਰ ਦੀ ਨੀਤੀ ਹੈ ਕਿ ਕਿਸਾਨ ਮਾਰਦਣੇ ਰਹਿ ਨਹੀਂ ਦੇ। ਸਾਨੂੰ ਪਰਾਲੀ ਦਾ ਮੁਆਵਜ਼ਾ ਤਾਂ ਅਸੀਂ ਬੰਨੇ ਦੇ ਢੇਰਾਂ ਲਵਾ ਦਾਂ ਇਕੱਠੀਆਂ ਕਰਕੇ। ਸਾਨੂੰ ਤੇ ਝੋਨੇ ਦੇ ਪੈਸੇ ਨਹੀਂ ਪੂਰੇ ਮਿਲਣ ਤੇ ਪਰਾਲੀ ਦਾ ਸਾਨੂੰ ਕੀ ਦੇਣਾ ਨਾ। ਤੋਂ ਹੁਣ ਸਾਡੀ ਕਣਕ ਮਰ ਗਈ ਇਹੀ ਕਿਦਰ ਨੂੰ ਜਾਵਾਂਗੇ ਜੀ। ਅੱਜ ਸਾਡੇ ਕੋਲ ਪਿੰਡ ਛਾਪਰ ਜਾਏ ਜਾਂਦੇ ਕਿਸਾਨ ਬਲਵਿੰਦਰ ਸਿੰਘ ਨਾ ਟੈਲੀਫੋਨ ਤੁਹਾਨੂੰ ਦੱਸਿਆ ਕਿ ਮੇਰੇ ਖੇਤ ਵਿੱਚ ਕਣਕ ਗੁਲਾਬੀ ਸੁੰਢੀ ਦਾ ਮਲਾਇਆ। ਮੌਕੇ ਤਾਂ ਨਿਕ ਮਾਇਨਾ ਕੀਤਾ ਗਿਆ ਤਾਂ ਵੇਖਿਆ ਗਿਆ ਕਿ ਵਾਕਈ ਗੁਲਾਬੀ ਸੁੰਢੀ ਨਾਲ ਕਣਕ ਦਾ ਕਾਫੀ ਨੁਕਸਾਨ ਹੋ ਚ ਸੋ ਹੁਣ ਇਹਨਾਂ ਨੂੰ ਅਸੀਂ ਕਲੋਰ ਪੈਰੀਫਾਸ ਦੀ ਸਪੱਸ਼ਿ ਕੀਤੀ ਹੈ 1 ਲੀਟਰ ਕਲੋਰ ਪੈਰੀਫਾਸ ਨਾਲ ਸਪਰੇਅ ਕਰ ਦੇਣ ਤਾਂ ਜੋ ਸੁੰਢੀ ਤੇ ਕੰਟਰੋਲ ਪਾਇਆ ਜਾ ਸਕੇ ਤੇ ਬਾਕੀ ਵੇਖਿਆ ਗਿਆ ਕਿ ਕਣਕ ਜਿੱਥੋਂ ਕੱਟੀ ਆ ਸੁੰਢੀ ਨਹੀਂ ਤੇ ਕਾਫੀ ਫਟਾਰਾ ਕਰ ਰਹੀ ਆ ਤੇ ਜੇ ਇਹ ਸਪਰੇਅ ਨਾਲ ਪ੍ਰੋਪਰ ਕੰਟਰੋਲ ਹੋ ਜੇਗੀ ਤੇ ਕਿਸਾਨ ਵੀਰ ਨੂੰ ਅਪੀਲ ਆ ਵੀ ਡਰਨ ਦੀ ਲੋੜ ਨਹੀਂ ਤੇ ਇੱਕ ਸਪਰੇਅ ਕਰ ਦੋ ਤੇ ਰੋਗ ਥਮੋ ਜੀ ਬੇਲਰਾਂ ਦੀ ਜਿਹੜੀ ਸਮੱਸਿਆ ਉਹ ਇੱਥੇ ਨਾ ਇੱਕ ਪੋਲਿਆ ਕਰਨ ਵਾਲਾ ਵਜਦਾ ਉਹ ਤੇ ਪੋਲ ਜਿਹੜਾ ਤੰਗ ਹੋਣ ਕਰਨ ਉਹਨਾਂ ਦੀ ਟਰਾਲੀਆਂ ਟਰਾਂਸਪੋਰਟੇਸ਼ਨ ਨਹੀਂ ਲੰਗਦੀ ਇਸ ਕਰਕੇ ਬਿਲ ਰੇਥੋਂ ਤੱਕ ਨਹੀਂ ਆ ਸਕੇ ਸੋ ਉਹ ਜਿਹੜੀ ਆ ਗਰਾਉਂਡ ਲੈਵਲ ਤੇ ਉਹ ਸਮੱਸਿਆ ਹੈਗੀ